ਠੀਕ ਹੈ ਬਾਈ।
25-26 ਕਿੱਲੋ ਦੁੱਧ ਪਾਉਂਦੀ, 20 ਕਿੱਲੋ ਬੌਲਾ ਹਾਜ਼ਰ ਹੈ ਇਹਦੇ ਥੱਲੇ।
ਠੀਕ ਹੈ, ਅਡਰ ਵੀ ਜਿਵੇਂ ਗਾਈਆਂ ਦੇ ਲੱਗਿਆ ਹੁੰਦਾ ਐ ਲੱਗਿਆ ਹੋਇਆ ਇਹਨੂੰ ਹਨਾ।
ਹਾਂ, ਬਿਲਕੁਲ।
ਤੇ ਲੈ ਵੀ ਇੱਕ ਵਾਰੀ ਦਰਸ਼ਕੋ ਦਰਸ਼ਨ ਕਰੋ ਹਨਾ ਤੁਸੀਂ ਮੱਝ ਦੇ, ਇੱਕ ਵਾਰੀ ਬਾਈ ਨੂੰ ਸਾਰੀ ਵੀ ਦਿਖਾ।
ਜਿੰਨੀ ਇਹ ਖਾਂਦੀ ਆ ਨਾ, ਪੂਰੀ ਨਹੀਂ ਆਉਂਦੀ। ਹੋ ਸਕਦਾ ਵੀ ਚੰਗਾ ਪਾ ਜੇ 28 29 ਕਿੱਲੋ, 30।
ਖੁੱਲੀ ਬਹੁਤ ਆ ਬਾਈ, ਜਿਵੇਂ ਅਡਰ ਆਰਡਰ ਦੀ ਹਨਾ, ਦੇਖ
ਬਹੁਤ ਬਾਈ। ਕੁਆਲਿਟੀ ਬਹੁਤ ਆ ਬਾਈ, ਦੇਖੋ ਕਿਸੇ ਤਰ੍ਹਾਂ ਦੀ ਕਮੀ ਨਹੀਂ ਹੈਗੀ।
ਤੁਸੀਂ
ਐਡੀ ਐਡੀ ਮੋਟੀ ਧਾਰ ਪੈਂਦੀ ਆ ਬਾਈ, ਮੱਛੀ ਮੋਟਰ ਹੀ ਸਮਝ ਲਓ।
ਗੁਰਸਾਹਿਬ ਬਾਈ, ਕਿੰਨੇ ਦੇਖ ਕੇ ਪਤਾ ਲੱਗ ਜੂ ਹਨਾ।
ਐਡਾ ਤਾਂ ਵਲੈਤਨ ਗਾਂ ਨੂੰ ਨਹੀਂ ਚੱਡਾ ਲੱਗਾ ਹੁੰਦਾ।
ਹਾਂ, ਜਿਵੇਂ ਬਾਈ ਜਿਵੇਂ ਅਡਰ ਜ਼ਿਆਦਾ, ਉਹਦੇ ਹਿਸਾਬ ਨਾਲ ਕੁਆਲਿਟੀ ਵੀ ਹਨਾ।
ਕੁਆਲਿਟੀ ਵੀ ਪੂਰੀ ਆ, ਇਹ ਨਹੀਂ ਵੀ ਥਣ ਟੇਢਾ ਵਿੰਗਾ ਕੁਝ ਵੀ।
ਜਿਹੜੇ ਵੀ ਘਰ ਚਲੀ ਗਈ ਰੌਣਕਾਂ ਲਾ ਦੂਗੀ ਦੁੱਧ ਵਾਲੀਆਂ ਦਾ।
ਬਿਲਕੁਲ।
ਤੇ ਅਡਰ ਆਰਡਰ ਵੀ ਦੇਖੋ ਹਨਾ, ਤੇ ਬਾਕੀ ਉਹ ਵੀ ਬਾਈ ਠੰਡੀ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਫੇਸਬੁੱਕ ਚੈਨਲ ਤੇ। ਅੱਜ ਆਪਾਂ ਪਹੁੰਚੇ ਹੋਏ ਆ ਜਗਰਾਉਂ ਮੰਡੀ, ਜਿਹੜੀ 23 ਤਰੀਕ ਨੂੰ ਲੱਗਦੀ ਆ। ਤੇ ਇਹ ਵੀਡੀਓ ਤੇ ਆਪਾਂ ਤੁਹਾਨੂੰ ਬਹੁਤ ਹੀ ਦੋ ਟੌਪ ਕਲਾਸ ਦੀਆਂ ਜਿਹੜੀਆਂ ਝੋਟੀਆਂ ਦਿਖਾਵਾਂਗੇ, ਤੇ ਦੁੱਧ ਵਾਲੀਆਂ ਵੀ ਤੇ ਸ਼ੌਕੀਨ ਵੀ ਬਹੁਤ ਆ। ਸਾਰਾ ਕੁਝ ਰੇਟ ਵਗੈਰਾ, ਸਾਰੀ ਡਿਟੇਲ ਵਗੈਰਾ ਆਪਾਂ ਵੀਡੀਓ ਦੇ ਵਿੱਚ ਪੁੱਛ ਕੇ ਦੱਸਾਂਗੇ। ਪਹਿਲਾਂ ਆਪਾਂ ਪੁੱਛਦੇ ਆ ਬਾਈ ਕਿਹੜੇ ਏਰੀਏ ਤੋਂ। ਵੀਰੇ, ਸਵਾਗਤ ਕਰਦੇ ਆਪਣੇ ਚੈਨਲ ਤੇ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਭ ਤੋਂ ਪਹਿਲਾਂ ਆਪਣਾ ਨਾਮ ਤੇ ਆਪਣੀ ਪ੍ਰੋਪਰ ਲੋਕੇਸ਼ਨ ਦੱਸ ਦਿਓ, ਕਿਹੜੀ ਜਗ੍ਹਾ ਤੋਂ ਆਏ ਆ?
ਵੀਰੇ ਗੁਰਸਾਹਿਬ ਸਿੰਘ ਆ ਜੀ, ਫਿਰੋਜ਼ਪੁਰ ਜ਼ਿਲ੍ਹਾ, ਪਿੰਡ ਮਮਦੋਟ ਆ ਜੀ।
ਠੀਕ ਹੈ ਵੀਰੇ।
ਹਾਂਜੀ।
ਗੁਰਸਾਹਿਬ ਵੀਰੇ, ਕਿਵੇਂ ਆਪਣਾ ਵਪਾਰ ਦਾ ਕੰਮ ਆ ਕਿ ਘਰੇਲੂ ਜਾਨਵਰ ਆ ਵੀਰੇ ਇਹ?
ਵਪਾਰ ਦਾ ਕੰਮ ਹੈ ਜੀ ਆਪਣਾ।
ਠੀਕ ਹੈ ਬਾਈ, ਤੇ ਬਾਈ ਕਿੰਨੇ ਜਾਨਵਰ ਲੈ ਕੇ ਆਏ ਸੀਗੇ ਆਪਾਂ?
ਆਪਾਂ ਵੀਰੇ ਦੋ ਜਾਨਵਰ ਲੈ ਕੇ ਆਏ।
ਕੀ ਮਾਹੌਲ ਆ ਬਾਈ ਜਗਰਾਉਂ ਮੰਡੀ ਦਾ ਅੱਜ?
ਜਗਰਾਉਂ ਮੰਡੀ ਦਾ ਮਾਹੌਲ ਤਾਂ ਬਹੁਤ ਵਧੀਆ।
ਉਸ ਹਿਸਾਬ ਨਾਲ ਮੁੱਲ
ਜਾਨਵਰ ਦੇ ਹਿਸਾਬ ਨਾਲ ਮੁੱਲ ਨਹੀਂ ਮਿਲਦਾ ਜੀ। ਇਹ ਹੁਣ ਐਡੀ ਮੈਂਹ ਦੱਸੋ ਵੀ ਇਹਦਾ 2 ਲੱਖ ਰੁਪਈਆ ਕੋਈ ਜ਼ਿਆਦਾ?
ਠੀਕ ਹੈ ਬਾਈ।
25-26 ਕਿੱਲੋ ਦੁੱਧ ਪਾਉਂਦੀ, 20 ਕਿੱਲੋ ਬੌਲਾ ਹਾਜ਼ਰ ਹੈ ਇਹਦੇ ਥੱਲੇ।
ਠੀਕ ਹੈ ਵੀਰੇ।
10 ਕਿੱਲੋ ਇਹ ਤੋਂ ਪਹਿਲਾਂ ਕੱਢ ਦਿੱਤਾ ਹੈ।
ਠੀਕ ਹੈ ਬਾਈ।
ਰਾਤ ਦੀ ਸੂਈ ਹੈ ਇਹ।
ਗੁਰਸਾਹਿਬ ਵੀਰੇ, ਆਪਾਂ ਇਹਦੀ ਡਿਟੇਲ ਦੱਸ ਦਈਏ, ਕੀ ਡਿਟੇਲ ਆ ਇਹ, ਕਿੰਨਵੇਂ ਸੂਏ ਆ ਹਨਾ?
ਸੂਆ ਵੀਰੇ ਤੀਜਾ ਸੂਈ ਆ।
ਠੀਕ ਹੈ ਬਾਈ।
ਦੁੱਧ 26 ਕਿੱਲੋ ਇਹਨੇ ਪਹਿਲਾਂ ਵੀ ਪਾਇਆ।
ਠੀਕ ਹੈ ਬਾਈ।
ਹੁਣ ਵੀ ਇਦੋਂ ਉਮੀਦ ਚੰਗੀ ਆ, ਚੰਗਾ ਦੁੱਧ ਪਾਊਗੀ।
ਕਿੰਨਾ ਜਾਣੀ ਕਿ ਦੁੱਧ ਪਾ ਸਕਦੀ ਬਾਈ ਤੁਹਾਡੇ ਹਿਸਾਬ ਨਾਲ ਉਮੀਦ ਹੈ ਨਾ?
ਦੁੱਧ ਤਾਂ ਵੀਰੇ ਜਿੰਨੀ ਆਪਾਂ ਇਹਦੇ ਤੋਂ ਉਮੀਦ ਕਰਦੇ ਆ, ਖੁਰਾਕ ਜਿੰਨੀ ਇਹ ਖਾਂਦੀ ਆ ਨਾ, ਪੂਰੀ ਨਹੀਂ ਆਉਂਦੀ। ਹੋ ਸਕਦਾ ਵੀ ਚੰਗਾ ਪਾ ਜੇ 28 29 ਕਿੱਲੋ, 30।
ਖੁੱਲੀ ਬਹੁਤ ਆ ਬਾਈ, ਜਿਵੇਂ ਅਡਰ ਆਰਡਰ ਦੀ ਹਨਾ, ਦੇਖ
ਬਹੁਤ ਬਾਈ। ਕੁਆਲਿਟੀ ਬਹੁਤ ਆ ਬਾਈ, ਦੇਖੋ ਕਿਸੇ ਤਰ੍ਹਾਂ ਦੀ ਕਮੀ ਨਹੀਂ ਹੈਗੀ।
ਤੁਸੀਂ
ਐਡੀ ਐਡੀ ਮੋਟੀ ਧਾਰ ਪੈਂਦੀ ਆ ਬਾਈ, ਮੱਛੀ ਮੋਟਰ ਹੀ ਸਮਝ ਲਓ।
ਗੁਰਸਾਹਿਬ ਬਾਈ, ਕਿੰਨੇ ਦਿਨਾਂ ਦੀ ਸੂਈ ਵੀ, ਕਿੰਨੇ ਦਿਨਾਂ ਦੀ ਇਹ?
ਰਾਤ ਸੂਈ ਆ ਵੀਰੇ।
ਰਾਤ ਹੀ ਸੂਈ ਆ ਬਾਈ।
ਬਿਲਕੁਲ ਜੀ।
ਠੀਕ ਹੈ ਵੀਰੇ, ਇੱਕ ਵਾਰੀ ਤੋਰੀਂ ਗੁਰਸਾਹਿਬ ਬਾਈ, ਇੱਕ ਵਾਰੀ ਹਨਾ ਚੈੱਕ ਕਰਾਈਏ ਤੇ ਆਪਾਂ ਦਰਸ਼ਕ ਵੀਰੇ ਕਰੀ ਹਨਾ ਤੁਹਾਨੂੰ ਦਰਸ਼ਨ ਕਰਾਵਾਂਗੇ, ਕਿਉਂਕਿ ਦੇਖੋ ਤੁਸੀਂ ਹਨਾ ਵੀ ਬਾਡਾ ਬੂਡਾ ਦੇਖੋ ਤੁਸੀਂ ਮੱਝ ਦਾ, ਤੇ ਬਾਈ ਅਡਰ ਵੀ ਜਿਵੇਂ ਗਾਈਆਂ ਦੇ ਲੱਗਿਆ ਹੁੰਦਾ ਐ ਲੱਗਿਆ ਹੋਇਆ ਇਹਨੂੰ ਹਨਾ।
ਹਾਂ, ਬਿਲਕੁਲ।
ਤੇ ਲੈ ਵੀ ਇੱਕ ਵਾਰੀ ਦਰਸ਼ਕੋ ਦਰਸ਼ਨ ਕਰੋ ਹਨਾ ਤੁਸੀਂ ਮੱਝ ਦੇ, ਇੱਕ ਵਾਰੀ ਬਾਈ ਨੂੰ ਸਾਰੀ ਵੀ ਦਿਖਾ ਦਿਓ ਤੇ ਫਿਰ ਅਡਰ ਤੇ ਵੀ ਲਾ ਕੇ ਦੇਖੋ ਤੁਸੀਂ ਕੌਣ ਐਨ ਜਾਣੀ ਕਿ ਜਿਵੇਂ ਫਿੱਟ ਅਡਰ, ਤੇ ਬਾਕੀ ਸਾਫ਼ ਵੀ ਬਹੁਤ ਆ ਬਾਈ ਅਡਰ ਜੇ ਹਨਾ ਕਹਿ ਦਈਏ ਦੋਨੇ ਪਾਸੇ।
ਬਹੁਤ ਬਹੁਤ ਬਾਈ, ਕਿਸੇ ਤਰ੍ਹਾਂ ਦੀ
ਥਣ ਇੱਕ ਵਾਰੀ ਰੋਕ ਲਈ ਵੀਰੇ ਤੇ। ਤੇ ਲਓ ਵੀ ਦਰਸ਼ਕ ਵੀਰੋ, ਤੁਸੀਂ ਹਨਾ ਦੇਖੋ, ਉਹ ਵੀ ਮੱਝ ਮੇਲਾ ਇਕੱਠਾ ਕਰਦੀ ਆ, ਹਰੇਕ ਵੀਰ ਹਨਾ ਮੱਝ ਦੇ ਅੱਗੇ ਖੜਦਾ ਏ, ਤੇ ਕੱਲਾ ਜਿਹੜਾ ਬੁੱਤ ਬੜੀ ਆ ਜਾਣੀ ਕਿ ਥਣਾਂ ਦੀ, ਤੇ ਬਾਕੀ ਬਾਡੇ ਦੀ ਬਹੁਤ ਹੈਵੀ ਆ ਜਿਹੜੀ ਮੱਝ, ਜਿਹੜੀ ਆਮ ਮੱਝਾਂ ਦੇ ਵਿੱਚ ਹੁੰਦੀ ਵੀ ਆ ਹਨਾ। ਤੇ ਗੁਰਸਾਹਿਬ ਵੀਰੇ, ਬੱਚਾ ਕੀ ਦਿੱਤਾ ਇਹਨੇ?
ਕੱਟੇ ਨੂੰ ਜਨਮ ਦਿੱਤਾ ਵੀਰੇ।
ਕੱਟੇ ਨੂੰ। ਰਾਤ ਦੀ ਸੂਈ ਵੀ ਬਾਈ?
ਹਾਂਜੀ ਹਾਂਜੀ, ਰਾਤ ਦੀ।
ਠੀਕ ਹੈ ਬਾਈ।
M29 ਦਾ ਕੱਟਾ ਮੋਹਰਾ ਦਾ।
ਠੀਕ ਹੈ ਬਾਈ।
ਕਿਵੇਂ ਬਾਈ ਆਪਣੀ ਇਹ ਬਈ ਖਰੀਦੀ ਵੀ ਹੈ ਜਾਣੀ ਕਿ ਹਨਾ?
ਖਰੀਦੀ ਹੋਈ ਹੈ।
ਉਹਨਾਂ ਮਾਲਕਾਂ ਨੇ ਪੂਰੀ ਗਾਰੰਟੀ ਦੀ ਦੁੱਧ ਵਾਲੀ?
ਪੂਰੀ, ਪੂਰੀ, ਪੂਰੀ।
ਬਾਕੀ ਵੀਰੇ ਤੁਹਾਨੂੰ ਵੀ ਪਤਾ ਲੱਗ ਗਿਆ ਹੋਣਾ ਬੌਲੇ ਦੇ ਹਿਸਾਬ ਨਾਲ ਹਨਾ ਕਿੰਨੇ।
ਬਾਈ, ਹਰ ਇੱਕ ਬੰਦੇ ਨੂੰ ਪਤਾ ਹੈ ਜੀ।
ਹਾਂ, ਕਿਉਂਕਿ ਦੇਖ ਕੇ ਪਤਾ ਲੱਗ ਜੂ ਹਨਾ।
ਦੇਖ ਕੇ ਪਤਾ ਲੱਗ ਜੂਗਾ ਜੀ। ਐਡਾ ਤਾਂ ਵਲੈਤਨ ਗਾਂ ਨੂੰ ਨਹੀਂ ਚੱਡਾ ਲੱਗਾ ਹੁੰਦਾ।
ਹਾਂ, ਜਿਵੇਂ ਬਾਈ ਜਿਵੇਂ ਅਡਰ ਜ਼ਿਆਦਾ, ਉਹਦੇ ਹਿਸਾਬ ਨਾਲ ਕੁਆਲਿਟੀ ਵੀ ਹਨਾ।
ਕੁਆਲਿਟੀ ਵੀ ਪੂਰੀ ਆ। ਇਹ ਨਹੀਂ ਵੀ ਥਣ ਟੇਢਾ ਵਿੰਗਾ ਕੁਝ ਵੀ, ਬਿਲਕੁਲ ਪ੍ਰੋਪਰ।
ਬਿਲਕੁਲ ਪ੍ਰੋਪਰ। ਗੁਰਸਾਹਿਬ, ਕੀ ਮੁੱਲ ਕਰਦੇ ਆ ਬਾਈ ਇਹਦਾ?
ਵੀਰੇ, 2 ਲੱਖ ਰੁਪਇਆ, ਬਿਲਕੁਲ ਜੈਨੂਅਨ ਮੁੱਲ।
2 ਲੱਖ ਹਨਾ ਬਾਈ, ਤੇ ਮਾੜਾ ਮੋਟਾ ਤਾਂ ਹੋ ਜੂ ਮਾਣ ਤਾਣ ਕੋਈ ਬੰਦਾ?
ਜਿਹੜਾ ਬੰਦਾ ਆਊਗਾ, ਸ਼ੌਕੀਨ ਹੋਊਗਾ, ਬਿਲਕੁਲ ਮਾਣ ਤਾਣ ਕਰਾਂਗੇ।
ਬਸ ਠੀਕ ਆ। ਦੁੱਧ ਯਾਨੀ ਕਿ ਜਿਵੇਂ ਤੁਸੀਂ ਗਾਰੰਟੀ
20 ਕਿਲੋ ਬੌਲਾ ਆਪਾਂ ਚਵਾ ਕੇ ਦੇ ਸਕਦੇ ਆ।
ਲੈ ਬਾਈ, 20 ਕਿਲੋ ਬੌਲਾ ਬਾਈ ਕਹਿੰਦਾ ਆਪਾਂ ਚਵਾ ਕੇ ਦੇਵਾਂਗੇ ਹਨਾ। ਤੇ ਆਓ ਬਾਈ ਗੁਰਸਾਹਿਬ, ਆਪਾਂ ਦੂਸਰੀ ਬਾਰੇ ਵੀ ਦੱਸ ਦਈਏ ਹਨਾ। ਤੇ ਇਹਦੀ ਕੀ ਡਿਟੇਲ ਆ ਬਾਈ ਇਹਦੀ ਹਨਾ?
ਇਹ ਵੀ ਵੀਰੇ ਤੀਜਾ ਸੂਆ ਸੂਈ ਹੈ, ਇਹਨੇ ਕੱਟੀ ਨੂੰ ਜਨਮ ਦਿੱਤਾ।
ਠੀਕ ਹੈ ਬਾਈ।
ਇਹ ਪਰਸੋਂ ਰਾਤ ਸੂਈ ਹੈ ਜੀ।
ਪਰਸੋਂ ਰਾਤ ਹਨਾ। ਤੇ ਹੁਣ
ਇਹਦੇ ਥੱਲੇ ਵੀਰੇ ਇਸ ਟਾਈਮ 16 ਕਿਲੋ ਬੌਲਾ ਹਾਜ਼ਰ ਹੈ ਜੀ।
ਠੀਕ ਆ ਬਾਈ। ਬਾਈ, ਧਾਰਾਂ ਇੱਕ ਵਾਰੀ ਮੈਂ ਦਿਖਾ ਦੂੰਗਾ ਹਨਾ ਬਈ, ਜਾਣੀ ਕਿ ਜਿਵੇਂ ਹਨਾ ਬੜਾ ਸਾਫ ਆ ਧਾਰਾਂ ਤੇ ਬਾਈ ਜਿਵੇਂ ਮਾਰੀ ਜਾਂਦਾ ਜਿਵੇਂ ਇਸ ਟਾਈਮ ਹੁਣ ਸ਼ਾਮ ਦਾ ਵੇਲਾ ਏ, ਕਿਉਂਕਿ ਬਾਈ ਹੁਣ ਗੁਰਸਾਹਿਬ ਘਰੇ ਚੱਲੀਆਂ ਬਾਈ ਇਹ ਤਾਂ ਹਨਾ।
ਬਹੁਤ ਪੋਲੀ ਹੈ। ਹਾਂਜੀ, ਹਾਂਜੀ।
ਤੇ ਵੀ ਕਿਉਂਕਿ ਵੀ
ਬਾਈ ਆਪਾਂ ਨੂੰ ਇਹ ਨਹੀਂ ਹੈਗਾ ਵੀ ਆਪਾਂ ਵੇਚਣੀਆਂ ਹੀ ਆ, ਆਪਾਂ ਸਿਰਫ ਇਹਨਾਂ ਨੂੰ ਦਿਖਾਉਣ ਲਿਆਏ ਆ ਵੀ ਆਪਣੇ ਕੋਲ ਜਾਨਵਰ ਹੈਗੇ ਆ।
ਠੀਕ ਆ ਬਾਈ। ਇਹ ਗੁਰਸਾਹਿਬ ਬਾਈ ਕਿੰਨਵੇਂ ਸੂਏ ਇਹ ਡਿਟੇਲ ਇਹਦੀ?
ਇਹ ਤੀਜਾ ਸੂਆ ਸੂਈ ਹੈ ਜੀ।
ਦੋਨੇ ਝੋਟੀਆਂ ਤੀਜੇ ਸੂਏ?
ਦੋਨੇ ਤੀਜਾ ਸੂਆ।
ਠੀਕ ਆ ਬਾਈ। ਇਹਨੇ ਬਾਈ ਜਿਵੇਂ ਨੀਲੀ ਰਾਵੀ ਦਾ ਕੱਟੀ ਦਿੱਤੀ ਹੈ ਨਾ?
ਹਾਂਜੀ, ਹਾਂਜੀ, ਹਾਂਜੀ।
ਇਹ ਬਾਈ ਕੀ ਹਿਸਾਬ ਕਿਤਾਬ ਹੈ?
ਇਹ ਬਾਈ ਚੱਕਰ ਹੈ ਵੀ ਇਹ ਡਾਕਟਰਾਂ ਨੂੰ ਸੋਚਣਾ ਚਾਹੀਦਾ ਵੀ ਜੇ ਮੈਂਹ ਆਪਣੀ ਮੋਹਰਾ ਨਸਲ ਦੀ ਆ, ਤੇ ਉਹਨੂੰ ਟੀਕਾ ਆਪਾਂ ਕਿਉਂ ਨੀਲੀ ਰਾਵੀ ਦਾ ਭਰਦੇ ਪਏ ਆ?
ਬਾਈ ਜਿਵੇਂ ਮੱਝ ਵੀ ਜੇ ਆਪਾਂ ਇਹ ਨਹੀਂ ਕਹਿ ਦਈਏ ਨਾ ਵੀ ਨਰਮ ਆ, ਪੂਰੀ ਚੰਗੀ ਮੱਝ ਆ।
ਪੂਰੀ ਚੰਗੀ।
ਕਮਾਲ ਕਰਦੀ ਹੈ ਨਾ ਬੰਦਿਆਂ ਨੂੰ ਵੀ।
ਬਿਲਕੁਲ, ਬਿਲਕੁਲ।
ਤੇ ਗੁਰਸਾਹਿਬ ਵੀਰੇ, ਕਿੰਨਾ ਜਾਣੀ ਕਿ ਦੁੱਧ ਜਾਣੀ ਕਿ ਇਹਦੀ ਉਮੀਦ ਕਰਦੇ ਵੀ ਇਹਦੇ ਤੋਂ?
ਇਹ ਵੀਰੇ 19 ਕਿਲੋ ਦੁੱਧ।
19 ਕਿਲੋ ਦੁੱਧ ਜਾਣੀ ਕਿ ਕੋਈ ਬੰਦਾ ਚੋਊਗਾ?
ਚੋ ਲੂਗਾ ਜੀ।
ਠੀਕ ਆ ਬਾਈ, ਇਹਦਾ ਫਿਰ ਮੁੱਲ ਬਾਈ?
ਇਹਦਾ ਵੀਰੇ 1.70 ਦੀ ਦੇ ਦਿਆਂਗੇ ਆਪਾਂ।
1.70 ਦੀ ਦੇ ਦਾਂਗੇ ਹਨਾ?
ਬਿਲਕੁਲ ਜੈਨੂਅਨ।
ਜੈਨੂਅਨ ਜਿਹਾ ਰੇਟ ਆ ਹਨਾ। ਇਹ ਦਰਸ਼ਕ ਵੀਰੇ ਇਹਦੇ ਮਗਰ ਕੱਟੀ ਆ ਤੇ ਬਾਈ ਹੁਣੀ ਖਾਲੀ ਕਰਦੇ ਪਏ ਆ ਹਨਾ, ਤੇ ਬਾਡੇ ਬੂਡੇ ਦੀ ਮੈਂ ਇਹ ਵੀ ਦਿਖਾ ਦੂੰਗਾ ਬਾਈ ਨੂੰ ਉੱਪਰੋਂ ਹਨਾ, ਇੱਕ ਵਾਰੀ ਜਾਣੀ ਕਿ ਝਾਕ ਮਰਾ ਦਿਓ।
ਇਹ ਮੈਂਹ ਵੀ ਬਹੁਤ ਸੀਲ ਸਲਾਗ ਬਹੁਤ ਆ।
ਠੀਕ ਆ ਬਾਈ।
ਜਿਸ ਤਰ੍ਹਾਂ ਮਰਜ਼ੀ ਚੋ ਕੇ ਦੁਬਾਰਾ ਫੇਰ ਥੱਲੇ ਬਹਿ ਜਾਓ, ਇਹ ਨਹੀਂ ਹੈਗਾ ਵੀ ਲੱਤ ਵੀ ਲਾ ਜਾਊਗੀ।
ਠੀਕ ਆ ਬਾਈ।
ਬੱਚਿਆਂ ਵਾਂਗੂ ਮੋਹ ਕਰਦੀ ਆ।
ਗੁਰਸਾਹਿਬ ਵੀਰੇ, ਜਿਵੇਂ ਇਹ ਦਾ ਜਾਣੀ ਕਿ ਜਿਵੇਂ ਮੰਡੀ ਤੇ ਹੋ ਸਕਦਾ ਜਾਂਦੀਆਂ ਵਿਕ ਜਾਣ ਤੁਹਾਡੇ ਨਾਲ ਹਨਾ।
ਹਾਂਜੀ, ਹਾਂਜੀ, ਹਾਂਜੀ।
ਤੇ ਕੋਈ ਵੀਰ ਤੁਹਾਨੂੰ ਫੋਨ ਕਰਦਾ ਇਦਾਂ ਦੀਆਂ ਝੋਟੀਆਂ ਜਿਵੇਂ ਚੰਗੀਆਂ ਹਨਾ, ਇਦਾਂ ਦੀਆਂ ਝੋਟੀਆਂ ਦਵਾ ਦੋਗੇ ਉਹਨਾਂ ਨੂੰ ਬਾਈ?
ਹਾਂਜੀ, ਦਵਾ ਦਿਆਂਗੇ ਜੀ।
ਤੇ ਬਾਈ ਇੱਕ ਵਾਰੀ ਮੋਬਾਈਲ ਨੰਬਰ ਤੇ ਹਨਾ ਤੇ ਆਪਦੀ ਲੋਕੇਸ਼ਨ ਦੁਬਾਰਾ ਬੋਲ ਦਿਓ।
ਵੀਰੇ, ਡਿਸਟ੍ਰਿਕਟ ਮੇਰਾ ਹੈਗਾ ਫਿਰੋਜ਼ਪੁਰ, ਪਿੰਡ ਹੈਗਾ ਮਮਦੋਟ, ਨਾਂ ਗੁਰਸਾਹਿਬ ਸਿੰਘ, ਮੋਬਾਈਲ ਨੰਬਰ ਹੈਗਾ 9855087481।
ਤੇ ਕਿਸੇ ਵੀ ਵੀਰ ਨੇ ਹਨਾ ਇਹਨਾਂ ਝੋਟੀਆਂ ਬਾਰੇ, ਦੋਨਾਂ ਬਾਰੇ ਕੋਈ ਜਾਣਕਾਰੀ ਲੈਣੀ ਆ, ਬਾਈ ਨੇ ਜਿਹੜਾ ਰੇਟ ਵਗੈਰਾ ਹਨਾ ਖਿੱਚ ਕੇ ਕਰਦਾ ਏ।
ਹਾਂਜੀ।
ਤੇ ਆਹ ਝੋਟੀ ਤੁਸੀਂ ਹਨਾ ਤੁਸੀਂ ਦੇਖ ਲਓ ਬਾਈ, ਮੈਂ ਕਹਿੰਦਾ ਵੀ ਜਿਹੜੇ ਵੀ ਘਰ ਚਲੀ ਗਈ ਰੌਣਕਾਂ ਲਾ ਦੂਗੀ ਦੁੱਧ ਵਾਲੀਆਂ ਦਾ।
ਬਿਲਕੁਲ ਜੀ।
ਤੇ ਅਡਰ ਉਡਰ ਵੀ ਦੇਖੋ ਹਨਾ, ਤੇ ਬਾਕੀ ਉਹ ਵੀ ਬਾਈ ਠੰਡੀ ਸੀਲ ਆ ਕੋਈ ਹਨਾ, ਜਿਵੇਂ ਉਵੇਂ ਨਹੀਂ ਜਿਵੇਂ ਆਪਾਂ ਕਹਿ ਦਈਏ ਵੀ ਆਤੜ ਜੀ ਕਰਦੀ ਹੈ ਝੋਟੀ ਹਨਾ।
ਬਹੁਤ, ਬਹੁਤ ਠੰਡੀ ਸੀਲ ਬਹੁਤ ਠੰਡੀ ਸੀਲ ਆ, ਗਾਵਾਂ ਵਰਗੀ ਆ, ਲੰਮਾ ਟਾਈਮ ਦੁੱਧ ਦਿੰਦੀ ਆ।
ਲੰਮਾ ਟਾਈਮ।
ਇਹ ਨਹੀਂ ਹੈਗਾ ਵੀ 3 ਮਹੀਨੇ ਮਿਲ ਕੇ ਲੱਤ ਚੁੱਕ ਜੂਗੀ ਨਾ, ਇਹ ਤਾਂ ਆਪ ਛੱਡਣੀ ਪਊਗੀ।
ਬਸ ਠੀਕ ਆ ਬਾਈ। ਕਿਸੇ ਵੀ ਵੀਰ ਨੇ ਕੋਈ ਵੀ ਜਾਣਕਾਰੀ ਲੈਣੀ ਹੈ, ਬਾਈ ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਤੇ ਆਪਣੇ ਚੈਨਲ ਨੂੰ ਜਿਹੜਾ ਵੀਰਾਂ ਨੂੰ ਵੀਡੀਓ ਫੇਸਬੁੱਕ ਰਾਹੀਂ ਦਿਖ ਰਹੀ ਹੈ, ਉਹ ਆਪਣੇ ਚੈਨਲ ਨੂੰ ਫੋਲੋ ਕਰ ਲਿਓ। ਤੇ ਜਿਹੜੇ ਵੀਰਾਂ ਨੂੰ ਵੀਡੀਓ YouTube ਰਾਹੀਂ ਦਿਖ ਰਹੀ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਇਦਾਂ ਦੀਆਂ ਮੰਡੀਆਂ ਦੀਆਂ ਰੇਟ ਵਗੈਰਾ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਕਿਸੇ ਵੀ ਵੀਰ ਨੇ ਆਪਦੇ ਫਾਰਮ ਦੀ ਕੋਈ ਵੀਡੀਓ ਸ਼ੂਟ ਕਰਾਉਣੀ ਹੁੰਦੀ ਆ, ਆਪਣੇ ਪੇਜ ਵਾਲੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ ਜੀ।